ਜਾ ਰਿਹਾ ਹੈ ਕਿਸ ਤਰੀਕੇ ਦੇ ਨਾਲ। ਹਾਲਾਂਕਿ ਇਸ ਦੇ ਵਿੱਚ ਇਹ ਗਨੀਮਤ ਰਹੀ ਕਿ ਦੋਵੇਂ ਡਰਾਈਵਰਾਂ ਦੀ ਜਾਨ ਬਚ ਗਈ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਖੜੇ truck ਨੂੰ ਪਿੱਛੋਂ ਆਉਂਦੇ ਇੱਕ ਤੇਜ਼ ਰਫ਼ਤਾਰ truck ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਦੇਖ ਸਕਦੇ ਹੋ ਹਾਲਾਤ ਕੀ ਬਣ ਜਾਂਦੇ ਨੇ। ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ truck ਜਿਹੜਾ ਹੈ, ਇੱਕ truck ਦਾ ਡਰਾਈਵਰ ਜਿਹੜਾ ਹੈ ਉਹ ਚਾਹ ਪੀ ਰਿਹਾ ਹੁੰਦਾ ਹੈ, ਸੋਚਦਾ ਹੈ ਕਿ ਚਾਹ ਪੀ ਕੇ ਅੱਗੇ ਵਧਾਂਗੇ, ਪਰ ਇਸ ਤੋਂ ਪਹਿਲਾਂ ਕਿ ਉਹ ਅੱਗੇ ਵਧਦਾ ਹੈ ਪਿੱਛੋਂ ਇੱਕ ਤੇਜ਼ ਰਫ਼ਤਾਰ truck ਆਉਂਦਾ ਹੈ ਤੇ ਇਸ truck ਨੂੰ ਪਿੱਛੋਂ ਠੋਕ ਦਿੰਦਾ ਹੈ, ਟੱਕਰ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਉਸ ਦਾ truck ਦੂਸਰੀ ਲਾਈਨ ਦੇ ਵਿੱਚ ਜਾ ਵੜਦਾ ਹੈ। ਦੱਸਦੇ ਕਿ ਰੋਡ ਜਾਮ ਹੋ ਜਾਂਦਾ ਹੈ, ਬੇਹੱਦ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦੇਖ ਸਕਦੇ ਹੋ ਦੋਵੇਂ ਗੱਡੀਆਂ ਨੇ, ਦੋਵੇਂ truck ਜਿਹੜੇ ਨੇ ਉਹ ਨੁਕਸਾਨੇ ਜਾਂਦੇ ਨੇ। ਦੇਖ ਸਕਦੇ ਹੋ ਕਿੰਨਾ ਕੁ ਨੁਕਸਾਨ ਹੋਇਆ ਹੈ ਕਿ JCB ਮਸ਼ੀਨਾਂ ਦੇ ਰਾਹੀਂ ਇਹਨਾਂ ਨੂੰ ਵਾਪਸ ਜਿਹੜਾ ਹੈ ਉਹ ਖਿੱਚਿਆ ਜਾ ਰਿਹਾ ਹੈ ਕਿਸ ਤਰੀਕੇ ਦੇ ਨਾਲ। ਹਾਲਾਂਕਿ ਇਸ ਦੇ ਵਿੱਚ ਇਹ ਗਨੀਮਤ ਰਹੀ ਕਿ ਦੋਵੇਂ ਡਰਾਈਵਰਾਂ ਦੀ ਜਾਨ ਬਚ ਗਈ, ਮਾੜੀ ਮੋਟੀ ਸੱਟਾਂ ਲੱਗੀਆਂ ਨੇ। ਤਸਵੀਰਾਂ ਦੇਖ ਸਕਦੇ ਹੋ JCB ਦੇ ਨਾਲ ਇਹਨਾਂ ਗੱਡੀਆਂ ਨੂੰ ਖਿੱਚਿਆ ਜਾ ਰਿਹਾ ਹੈ। ਕਿੰਨਾ ਕੁ ਭਿਆਨਕ ਇਹ ਹਾਦਸਾ ਹੋਇਆ ਹੋਵੇਗਾ, ਕਿੰਨੀ ਕੁ ਭਿਆਨਕ ਇਹ ਟੱਕਰ ਹੋਈ ਹੋਵੇਗੀ ਕਿ ਟਾਇਰ ਤੱਕ ਨਿਕਲ ਗਏ ਨੇ ਗੱਡੀ ਦੇ। ਦੱਸਦੇ ਕਿ ਮਾਲਕ ਮਨਦੀਪ ਸਿੰਘ ਦੇ ਮੁਤਾਬਕ ਉਹ ਜਲੰਧਰ ਤੋਂ ਆ ਰਿਹਾ ਸੀ ਤੇ ਉਸਨੇ ਲੋਡ ਗੱਡੀ ਜਿਹੜੀ ਹੈ ਲੁਧਿਆਣੇ ਲੈ ਕੇ ਜਾਣੀ ਸੀ, ਪਰ ਗੱਡੀ ਦੇ ਮਾਲਕ ਮੁਤਾਬਕ ਜਦੋਂ ਉਸਨੇ ਸੋਚਿਆ ਚਾਹ ਪੀ ਕੇ ਅੱਗੇ ਵਧਦੇ ਆ, ਇਸ ਤੋਂ ਪਹਿਲਾਂ ਹੀ ਇੱਕ ਤੇਜ਼ ਰਫ਼ਤਾਰ truck ਦੇ ਵੱਲੋਂ ਉਸ ਦੀ ਗੱਡੀ ਨੂੰ ਪਿੱਛੋਂ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਚੱਲਦੇ ਦੱਸਦੇ ਕਿ ਉਸ ਦੇ ਜਿਹੜਾ ਮਾਲਕ ਸੀ ਉਸ ਦੇ ਸਿਰ ਤੇ ਸੱਟਾਂ ਲੱਗੀਆਂ ਨੇ ਤੇ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤੇ ਇਸ ਮੁਤਾਬਕ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡਾ ਕੁ ਵੱਡਾ ਇਹ ਹਾਦਸਾ ਸੀਗਾ, ਕਿੰਨੀਆਂ ਇਹ ਗੱਡੀਆਂ ਨੁਕਸਾਨੀਆਂ ਗਈਆਂ ਨੇ। ਹਾਲਾਂਕਿ ਰਾਜ਼ੀਨਾਮਾ ਹੋਇਆ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਨੁਕਸਾਨ ਦੇਖ ਸਕਦੇ ਹੋ ਵੱਡੀ ਮਾਤਰਾ ਦੇ ਵਿੱਚ ਹੋਇਆ ਹੈ, ਕਿਉਂਕਿ ਦੋਵੇਂ truck ਬੇਹੱਦ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ, ਜਿਨ੍ਹਾਂ ਨੂੰ JCB ਦੀ ਮਦਦ ਦੇ ਨਾਲ ਖਿੱਚਿਆ ਜਾ ਰਿਹਾ, ਸਾਈਡ ਕੀਤਾ ਜਾ ਰਿਹਾ। ਇਸ ਦੌਰਾਨ ਨੈਸ਼ਨਲ ਹਾਈਵੇਅ ਦੇ ਉੱਤੇ ਜਾਮ ਵੀ ਕਾਫੀ ਲੱਗਿਆ ਹੈ।
ਹਾਂਜੀ ਭਾਈ, ਆਪਣਾ ਸ਼ੁਭ ਨਾਮ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲਾ ਜੀ।
ਅੱਛਾ ਭਾਈ, ਜਿਹੜਾ ਇਹ ਹਾਦਸਾ ਹੋਇਆ ਇਹ ਕਿੱਦਾਂ ਹੋਇਆ?
ਜੀ ਮੈਂ ਰਾਤ ਜਲੰਧਰ ਤੋਂ ਆ ਰਿਹਾ ਸੀ, ਲੁਧਿਆਣੇ ਜਾਣਾ ਸੀ। ਗੱਡੀ ਮੇਰੀ ਲੋਡ ਸੀ, ਮੈਂ ਲੁਧਿਆਣੇ ਖਾਲੀ ਕਰਨੀ ਸੀ ਜਾ ਕੇ।
ਅੱਛਾ ਜੀ।
ਠੀਕ ਹੈ ਜੀ, ਮੈਂ ਇੱਥੇ ਥੋੜੀ ਦੇਰ ਰੁਕ ਕੇ ਕਿੱਲਾ ਕੁ ਪਿੱਛੇ ਚਾਹ ਪੀਤੀ ਆ, ਟਾਇਰ ਠੰਡੇ ਕੀਤੇ ਆ। ਘੰਟੇ ਬਾਅਦ ਮੈਂ ਚੱਲਣ ਲੱਗਾ। ਜਦ ਮੈਂ ਦੂਸਰੀ ਲਾਈਨ 'ਚ ਗੱਡੀ ਕੱਢੀ ਆ, ਪਰਲੀ ਲਾਈਨ ਮੈਂ ਖਾਲੀ ਛੱਡੀ, ਕੋਈ ਓਵਰਟੇਕ ਕਰਨੀ ਚਾਹੂ ਤੇ ਕਰ ਲਊਗਾ। ਉਨੀ ਦੇਰ ਤੱਕ ਇਹ ਪਿੱਛੋਂ ਗੱਡੀ ਵਾਹਵਾ ਫਾਸਟ ਆਈ ਆ, ਤੇਜ਼, ਇਹਨੇ ਲਿਆ ਕੇ ਮੇਰੇ ਵਿੱਚ ਮਾਰ ਦਿੱਤੀ ਹੈ ਗੱਡੀ। ਠੀਕ ਹੈ ਜੀ, ਮੇਰੀ ਗੱਡੀ ਵਿੱਚ ਵੱਜੀ, ਮੇਰੀ ਗੱਡੀ ਓਵਰ ਕੰਟਰੋਲ ਹੋ ਗਈ ਆ, ਲੋਡ ਗੱਡੀ ਸੀ, ਗੱਡੀ ਫੁੱਟਬਾਲੀ ਵਾਲੇ ਰੋਡ ਤੇ ਆ ਗਈ, ਥੱਲੇ ਆ ਗਈ।
ਗੱਡੀ ਰੁੜ ਕੇ ਦੂਸਰੇ ਰੋਡ ਤੇ ਆ ਗਈ?
ਹਾਂਜੀ, ਗੱਡੀ ਉੱਤਰ ਕੇ ਥੱਲੇ ਆ ਗਈ ਆ, ਦੋਨੇ ਟਾਇਰ ਲੱਥ ਗਏ ਆ, ਮਾੜੀ ਮੋਟੀ ਸੱਟ ਲੱਗੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਤਾਂ ਕਾਫੀ ਨੁਕਸਾਨ ਆ ਜੀ, 40-50 ਹਜ਼ਾਰ ਦਾ ਨੁਕਸਾਨ ਤਾਂ ਗੱਡੀ ਦਾ ਹੈਗਾ ਹੀ ਆ, ਤੇ ਬਾਕੀ ਸਿਰ 'ਚ ਸੱਟ ਲੱਗੀ ਆ।
ਤੇ ਆ ਮਾੜੀ ਦੱਬ ਲੱਗੀ ਆ ਇੱਕ ਮਿੰਟ। ਬਾਕੀ ਇਹ ਕਿ ਮਹਾਰਾਜ ਜਾਨ ਬਚਾ ਗਿਆ, ਉਹਦੀ ਵੀ ਬਖਸ਼ਤੀ ਆ, ਮਹਾਰਾਜ ਨੇ ਮੇਰੀ ਵੀ ਜਾਨ ਬਖਸ਼ਤੀ ਆ ਕਿ ਚਲੋ ਜਾਨ ਮਾਨ ਦਾ ਨੁਕਸਾਨ ਨਹੀਂ ਹੋਇਆ। ਹਾਂਜੀ।
ਤੇ ਬਾਕੀ ਆਪਣਾ ਰਾਜੀਨਾਮਾ ਹੋ ਗਿਆ ਉਹਨਾਂ ਨਾਲ?
ਹਾਂਜੀ, ਰਾਜੀਨਾਮਾ ਹੋ ਗਿਆ। ਉਹ ਕਹਿੰਦੇ ਅਸੀਂ ਆਪਣੀ ਗੱਡੀ ਦਾ ਕੰਮ ਕਰਾ ਲੈਂਦੇ, ਤੁਸੀਂ ਆਪਣੀ ਦਾ ਕਰਾ ਲਓ। ਹਾਂਜੀ, ਤੇ ਚਲੋ ਜਾਨ ਬਚ ਗਈ ਆ, ਲੋਹਾ ਤਾਂ ਸਿੱਧਾ ਹੋ ਜਾਊਗਾ।
Thank you.
ਬੇहद ਭਿਆਨਕ ਹਾਦਸੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਖੜੇ truck ਨੂੰ ਪਿੱਛੋਂ ਆਉਂਦੇ ਇੱਕ ਤੇਜ਼ ਰਫ਼ਤਾਰ truck ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਦੇਖ ਸਕਦੇ ਹੋ ਹਾਲਾਤ ਕੀ ਬਣ ਜਾਂਦੇ ਨੇ। ਬੇहद ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ truck ਜਿਹੜਾ ਹੈ, ਇੱਕ truck ਦਾ ਡਰਾਈਵਰ ਜਿਹੜਾ ਹੈ ਉਹ ਚਾਹ ਪੀ ਰਿਹਾ ਹੁੰਦਾ ਹੈ, ਸੋਚਦਾ ਹੈ ਕਿ ਚਾਹ ਪੀ ਕੇ ਅੱਗੇ ਵਧਾਂਗੇ, ਪਰ ਇਸ ਤੋਂ ਪਹਿਲਾਂ ਕਿ ਉਹ ਅੱਗੇ ਵਧਦਾ ਹੈ, ਪਿੱਛੋਂ ਇੱਕ ਤੇਜ਼ ਰਫ਼ਤਾਰ truck ਆਉਂਦਾ ਹੈ ਤੇ ਇਸ truck ਨੂੰ ਪਿੱਛੋਂ ਠੋਕ ਦਿੰਦਾ ਹੈ, ਟੱਕਰ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਉਸ ਦਾ truck ਦੂਸਰੀ ਲਾਈਨ ਦੇ ਵਿੱਚ ਜਾ ਵੜਦਾ ਹੈ। ਦੱਸਦੇ ਕਿ ਰੋਡ ਜਾਮ ਹੋ ਜਾਂਦਾ ਹੈ, ਬੇਹੱਦ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦੇਖ ਸਕਦੇ ਹੋ ਦੋਵੇਂ ਗੱਡੀਆਂ ਨੇ, ਦੋਵੇਂ truck ਜਿਹੜੇ ਨੇ ਉਹ ਨੁਕਸਾਨੇ ਜਾਂਦੇ ਨੇ। ਦੇਖ ਸਕਦੇ ਹੋ ਕਿੰਨਾ ਕੁ ਨੁਕਸਾਨ ਹੋਇਆ ਹੈ ਕਿ JCB ਮਸ਼ੀਨਾਂ ਦੇ ਰਾਹੀਂ ਇਹਨਾਂ ਨੂੰ ਵਾਪਸ ਜਿਹੜਾ ਹੈ ਉਹ ਖਿੱਚਿਆ ਜਾ ਰਿਹਾ ਹੈ ਕਿਸ ਤਰੀਕੇ ਦੇ ਨਾਲ। ਹਾਲਾਂਕਿ ਇਸ ਦੇ ਵਿੱਚ ਇਹ ਗਨੀਮਤ ਰਹੀ ਕਿ ਦੋਵੇਂ ਡਰਾਈਵਰਾਂ ਦੀ ਜਾਨ ਬਚ ਗਈ, ਮਾੜੀ ਮੋਟੀ।